ਜੀ। ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਅੱਜ ਮੇਰੀ ਲਈ ਆਪਾਂ ਫੇਰ ਨਿਊ ਲੈ ਕੇ ਆਏ ਹਾਂ ਸਟਾਕ ਸੇਲ ਦੇ ਵਿੱਚ। ਕੱਲ੍ਹ ਵੀ ਲੈ ਕੇ ਆਏ ਸੀ, ਵਿੱਚੋਂ ਕਾਫੀ ਸੂਟ ਸੇਲ ਹੋ ਗਏ ਤੇ ਕਾਫੀ ਸੂਟ ਆਪਣੇ ਕੋਲ ਜਿਹੜੇ ਪਏ ਨੇ। ਜਿਹੜੇ ਅੱਜ ਵਾਲੇ ਸੂਟ ਲੈ ਕੇ ਆਏਗੇ, ਇਹ ਵੀ ਕਾਟਨ ਦਾ ਸਟੱਫ ਹੈਗਾ। ਮੈਂ ਤੁਹਾਨੂੰ ਕੱਲਾ ਕੱਲਾ ਸੂਟ ਖੋਲ੍ਹ ਕੇ ਦਿਖਾਉਣੀ ਆ। ਅੱਜ ਆਪਾਂ ਘਰ ਤੋਂ ਹੀ ਜਿਹੜੇ ਦਿਖਾ ਰਹੇ ਹਾਂ ਜੀ। ਕੁਝ ਕੁ ਸੂਟ ਮੈਂ ਘਰ ਲੈ ਕੇ ਆਈ ਸੀਗੀ। ਇਹ ਸੂਟ ਆਪਾਂ ਨੇ ਪਹਿਲਾਂ ਵੀ ਦਿਖਾਏ ਸੀਗੇ ਤੇ ਪਹਿਲਾਂ ਵਾਲੇ ਸਾਰੇ ਸੋਲਡ ਹੋ ਗਏ। ਇਹਦੇ ਵਿੱਚ ਇੱਕ ਸੂਟ ਆਪਾਂ ਨੇ ਦੁਬਾਰਾ ਰੀਸਟਾਕ ਕੀਤਾ ਗਾ। ਜਿਹੜਾ ਸੂਟ ਰੀਸਟਾਕ ਕੀਤਾ ਗਾ, ਤੁਸੀਂ ਦੇਖ ਸਕਦੇ ਹੋ, ਗ੍ਰੇ ਕਲਰ ਦਾ ਤਾਂ ਇਹਦੇ ਨਾਲ ਬਾਟਮ ਆ ਇਹ ਵਾਲੀ, ਆਰ ਕੰਡੀ ਦੀ ਇਹਦੇ ਨਾਲ ਸ਼ਰਟ ਆ। ਬਹੁਤ ਹੀ ਸੋਹਣਾ ਸੂਟ ਆ। ਇਹ ਆਪਾਂ ਪਹਿਲਾਂ ਵੀ ਲੈ ਕੇ ਆਏ ਸੀ, ਇਸ ਵਾਰ ਰਿਪੀਟ ਦੇ ਉੱਪਰ ਫੇਰ ਲੈ ਕੇ ਆਏ ਆਂਗੇ। ਇਹਦਾ ਜਿਹੜਾ ਪ੍ਰਾਈਸ ਆ, ਸਿਰਫ ਨੌਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਰੈਡੀ ਟੂ ਡਿਸਪੈਚ ਆ। ਸਟੱਫ ਬਹੁਤ ਸੋਹਣਾ ਸੌਫਟ ਸਟੱਫ ਆ। ਮੈਂ ਤੁਹਾਨੂੰ ਸਟੱਫ ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿੰਦੀ ਹਾਂ। ਬਿਲਕੁਲ ਆਰ ਕੰਡੀ ਦਾ ਸੂਟ ਆ ਜੀ, ਬਹੁਤ ਹੀ ਸੋਹਣਾ ਸਟੱਫ ਆ ਇਹਦਾ, ਤੁਸੀਂ ਸਟੱਫ ਦੇਖ ਸਕਦੇ ਹੋਗੇ। ਇਹ ਆਪਣੇ ਕੋਲੇ ਰਿਪੀਟ ਦੇ ਉੱਪਰ ਆਇਆ ਹੈਗਾ ਸੂਟ। ਇਹਦੇ ਨਾਲ ਦੇ ਪਹਿਲਾਂ ਆਪਣੇ ਕੋਲੇ ਚਾਰ, ਹਾਂ, ਫੋਰ ਕਲਰ ਆਏ ਸੀਗੇ, ਚਾਰ ਸੂਟ ਆਏ ਸੀਗੇ, ਉਹ ਚਾਰੇ ਦੇ ਚਾਰੇ ਆਪਣੇ ਕੋਲੇ ਸੋਲਡ ਹੋ ਗਏ ਜੀ। ਇਸ ਵਾਰ ਆਪਣੇ ਕੋਲੇ ਇਹ ਵਾਲਾ ਜਿਹੜਾ ਸਿੰਗਲ ਸੂਟ ਫੇਰ ਆਇਆ। ਸਟੱਫ ਬਹੁਤ ਸੋਹਣਾ, ਸਟੱਫ ਦੀ ਆਪਣੀ ਪੂਰੀ ਸ਼ੋਰਟ ਹੀ ਹੈ ਜੀ। ਤੁਹਾਨੂੰ ਬਾਕੀ ਇੱਕ ਵਾਰ ਮੈਂ ਬਾਟਮ ਦਾ ਵੀ ਕੱਪੜਾ ਜਿਹੜਾ ਖੋਲ੍ਹ ਕੇ ਚੈੱਕ ਕਰਵਾਈ ਦਿੰਨੀ ਆ ਜੀ। ਤਮੰਨਾ, ਆਹ ਦੇਖੋ ਜੀ ਬ੍ਰਾਂਡ, ਤਮੰਨਾ ਬ੍ਰਾਂਡ ਦਾ ਜਿਹੜਾ ਇਹ ਸੂਟ ਹੈਗਾ। ਇਹਦੇ ਵਿੱਚ ਜਿਹੜਾ ਫਸਟ ਸੂਟ ਆ ਗਿਆ, ਇਹ ਵਾਲਾ ਆ ਗਿਆ। ਸੈਕਿੰਡ ਸੂਟ ਜਿਹੜਾ ਆ ਗਿਆ, ਇਹ ਵਾਲਾ ਆ ਗਿਆ। ਲਾਸਟ ਟਾਈਮ ਆਪਾਂ ਇਹ ਇਕੱਲੀ ਸ਼ਰਟ ਲੈ ਕੇ ਆਏ ਸੀ, ਇਸ ਵਾਰ ਆਪਾਂ ਜਿਹੜਾ ਲੈ ਕੇ ਆਏ ਹਾਂ ਜੀ, ਪੂਰਾ ਸੂਟ ਲੈ ਕੇ ਆਏ ਹਾਂ। ਅਗਰ ਕੋਈ ਮੇਰੀ ਭੈਣ ਸ਼ਰਟ ਲੈਣਾ ਚਾਹੁੰਦੀ ਹੈ, ਸ਼ਰਟ ਵੀ ਲੈ ਸਕਦੀ ਆ। ਜੇ ਕੋਈ ਪੂਰਾ ਸੂਟ ਲੈਣਾ ਚਾਹੁੰਦੀ ਹੈ, ਪੂਰਾ ਸੂਟ ਵੀ ਲੈ ਸਕਦੀ ਆ। ਪਿਓਰ ਕਾਟਨ ਦਾ ਸੂਟ ਆ। ਇਹਦਾ ਜਿਹੜਾ ਪ੍ਰਾਈਸ ਆ, ਜਸਟ ਪੰਜ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਮੈਂ ਕਿਸੇ ਵੀ ਮੇਰੀ ਭੈਣ ਨੂੰ ਇਹਦੇ ਵਿੱਚ ਕੋਈ ਵੀ ਸੂਟ ਪਸੰਦ ਆਉਂਦਾ, ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਮੇਰਾ ਕੰਟੈਕਟ ਨੰਬਰ ਨੌਂ ਅੱਠ ਪੰਜ ਚਾਰ ਪੰਜ ਛੇ ਦੋ ਦੋ ਇਕੱਤੀ ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹਦਾ ਪ੍ਰਾਈਸ ਜਿਹੜਾ ਵੀਰੇ ਮੈਂ ਮੈਂਸ਼ਨ ਕਰਤਾ, ਪੰਜ ਸੌ ਆ। ਇਹ ਵੀ ਆਪਣੇ ਕੋਲ ਸਿੰਗਲ ਸੂਟ ਦੁਬਾਰਾ ਰਿਪੀਟ ਦੇ ਉੱਪਰ ਜਿਹੜਾ ਆਇਆਗਾ। ਇੱਕ ਆਪਣੇ ਕੋਲ ਇਹਦੇ ਵਿੱਚ ਆਇਆਗਾ ਇਹ ਵਾਲਾ ਸੂਟ ਜੀ। ਇਹ ਮੈਂ ਤੁਹਾਨੂੰ ਓਪਨ ਕਰਕੇ ਵੀ ਦਿਖਾ ਦਿੰਦੀ ਹਾਂ, ਕਿਉਂਕਿ ਲਾਸਟ ਟਾਈਮ ਆਪਣੇ ਕੋਲੇ ਨਿਊ ਪ੍ਰਿੰਟ ਐਡ ਨਹੀਂ ਹੋਇਆ ਸੀਗਾ, ਇਸ ਵਾਰ ਆਪਣੇ ਕੋਲੇ ਐਡ ਹੋਇਆ ਜੀ। ਲਓ ਜੀ, ਪ੍ਰਿੰਸੈਸ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ। ਬਾਕੀ ਸਟੱਫ ਦਾ ਹੱਥ 'ਚ ਫੜੇ ਤੋਂ ਹੀ ਪਤਾ ਲੱਗ ਜਾਂਦਾ, ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਸੌਫਟ ਜਿਹਾ ਕੱਪੜਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹਦਾ ਜਿਹੜਾ ਪ੍ਰਾਈਸ ਆ, ਸਿਰਫ ਨੌਂ ਸੌ ਨੜਿਨਵੇਂ ਰੁਪਿਆਂ ਦੇ ਵਿੱਚ। ਇਹ ਵੀ ਆਪਣੇ ਕੋਲ ਜਿਹੜਾ ਹੈਗਾ ਰੈਡੀ ਟੂ ਡਿਸਪੈਚ ਆ। ਬਾਕੀ ਬਈ ਕੱਪੜਾ ਤੁਸੀਂ ਦੇਖ ਹੀ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਹੋਰ ਮਿਲ ਜੂਗਾ, ਉਹ ਹੋਊਗਾ ਜੀ ਵਾਈਟ ਨਾਲ ਯੈਲੋ। ਉਹਦਾ ਆਹ ਕਲਰ ਜਿਹੜਾ ਸਾਰਾ ਵਾਈਟ ਹੋਊਗਾ, ਇਹ ਵਾਲਾ ਜਿਹੜਾ ਹੋਊਗਾ ਜੀ ਡਾਰਕ ਯੈਲੋ ਕਲਰ ਦਾ ਗਾ। ਬਾਕੀ ਇਹਨੂੰ ਤੁਸੀਂ ਸਟਿਚਿੰਗ ਕਰਵਾ ਕੇ ਡਿਜ਼ਾਈਨਰ ਪੀਸ ਆ ਜਿਹੜਾ ਤੁਸੀਂ ਬਣਾ ਸਕਦੇ ਹੋਗੇ। ਇਹ ਵੀ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ, ਪਿਓਰ ਕਾਟਨ ਦਾ ਸੂਟ ਆ, ਪ੍ਰਿੰਸੈਸ ਕਲੈਕਸ਼ਨ ਦਾ। ਕਲੈਕਸ਼ਨ ਮੈਂ ਤੁਹਾਨੂੰ ਦਿਖਾਈ ਦਿੱਤੀ ਜੀ। ਕੰਨੀ ਦੇ ਉੱਪਰ ਪ੍ਰੋਪਰ ਸਾਰੀਆਂ ਮੋਹਰਾਂ ਲੱਗੀਆਂ ਹੋਈਆਂ ਨੇ। ਕੋਈ ਆਪਣੇ ਕੋਲੇ ਕਾਪੀ ਮਾਲ ਨਹੀਂ ਹੈਗਾ, ਓਰੀਜਨਲ ਮਾਲ ਆ ਸਾਰਾ।
ਤੁਸੀਂ ਦੇਖ ਸਕਦੇ ਹੋਗੇ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਸੂਟ, ਇਹ ਵੀ ਆਲ ਓਵਰ ਸੂਟ ਹੈਗਾ। ਤੁਹਾਨੂੰ ਇਹ ਵੀ ਓਪਨ ਕਰਕੇ ਦਿਖਾਈ ਦਿੰਨੇ ਆ ਜੀ ਆਪਾਂ। ਲਓ ਜੀ, ਇਹ ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਆ, ਆਡੀ ਦੀ ਕਲੈਕਸ਼ਨ। ਲਓ, ਇਹ ਆਡੀ ਦੀ ਕਲੈਕਸ਼ਨ ਆ, ਸਾਰੀਆਂ ਅਲੱਗ-ਅਲੱਗ ਕਲੈਕਸ਼ਨਾਂ ਨੇ, ਤੁਸੀਂ ਦੇਖ ਸਕਦੇ ਹੋਗੇ। ਇਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ। ਇਹਨੂੰ ਜਿੱਦਾਂ ਮੇਰੇ ਭੈਣਾਂ ਕਈ ਕੋਡ ਸੈੱਟ ਬਣਾਉਣਾ ਚਾਹੁੰਦੇ ਨੇ, ਕੋਡ ਸੈੱਟ ਵੀ ਬਣਾ ਸਕਦੇ ਨੇ। ਅਗਰ ਤੁਸੀਂ ਸਿੰਪਲ ਸੂਟ ਬਣਾਉਣਾ ਚਾਹੁੰਦੇ ਹੋ, ਸਿੰਪਲ ਸੂਟ ਵੀ ਬਣਾ ਸਕਦੇ ਹੋ। ਅਗਰ ਤੁਸੀਂ ਮੈਚਿੰਗ ਸੂਟ ਬਣਵਾਉਣਾ ਚਾਹੁੰਦੇ ਹੋ, ਮੈਚਿੰਗ ਸੂਟ ਵੀ ਜਿਹੜਾ ਬਣਾ ਸਕਦੇ ਹੋ ਜੀ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਜਿਹੜਾ ਸੂਟ ਰੈਡੀ ਹੋਊਗਾ। ਸੋ ਇਹਦਾ ਪ੍ਰਾਈਸ ਜਿਹੜਾ ਹੈਗਾ ਸਿਰਫ ਸੱਤ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਫੈਬਰਿਕ ਜਿਹੜੀ ਹੋਊਗੀ ਬਾਈ ਸਾਰੀ ਬ੍ਰਾਂਡਡ ਹੋਊਗੀ। ਤੁਸੀਂ ਦੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਸਾਰਾ ਪ੍ਰੋਪਰ ਦਿਖਾਈ ਰਹੀ ਹੈਗੀ। ਇੱਕ ਸੂਟ ਆਪਣੇ ਕੋਲੇ ਹੋਰ ਆ ਗਿਆ, ਇਹ ਆਪਣਾ ਬਿਲਕੁਲ ਹੀ ਡਿਸਕਾਊਂਟ ਦੇ ਉੱਪਰ ਹੈ। ਇਹ ਵਿਦ ਦੁਪੱਟਾ ਹੈਗਾ। ਪਹਿਲਾਂ ਤਾਂ ਤੁਸੀਂ ਦੁਪੱਟੇ ਨੂੰ ਦੇਖੋ ਜੀ, ਦੁਪੱਟੇ ਨੂੰ ਦੇਖ ਕੇ ਹੀ ਆਈਡੀਆ ਲਗਾ ਸਕਦੇ ਹੋ। ਦੁਪੱਟਾ ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਹੈਗਾ, ਇਹਦੇ ਨਾਲ ਤੁਸੀਂ ਦੇਖ ਸਕਦੇ ਹੋਗੇ ਡਿਜ਼ਾਈਨਿੰਗ ਬਣੀ ਹੋਈ ਹੈ। ਟਾਈ ਐਂਡ ਡਾਈ ਦਾ ਜਿਹੜਾ ਦੁਪੱਟਾ ਹੈਗਾ, ਪ੍ਰੋਪਰ ਦੁਪੱਟੇ ਦੇ ਉੱਪਰ ਲੈਸਾਂ ਵਗੈਰਾ ਲਗਾ ਕੇ ਜਿਹੜੀ ਡਿਜ਼ਾਈਨਿੰਗ ਕੀਤੀ ਹੋਈ ਹੈ। ਜਿਹੜਾ ਇਹਦਾ ਸੂਟ ਆ, ਮੈਂ ਤੁਹਾਨੂੰ ਸੂਟ ਵੀ ਇੱਕ ਵਾਰ ਓਪਨ ਕਰਕੇ ਦਿਖਾਉਣੀ ਹੈ ਜੀ। ਇਹ ਲਓ ਜੀ, ਇਹ ਨੀਚੇ ਡਿਜ਼ਾਈਨਿੰਗ ਬਣੀ ਆਊਗੀ ਜੀ, ਤੁਸੀਂ ਦੇਖ ਰਹੇ ਹੋਗੇ। ਇਹਦੇ ਨਾਲ ਜਿਹੜੀ ਬਾਟਮ ਆ, ਤੁਹਾਨੂੰ ਉਹ ਵੀ ਦਿਖਾਉਣੇ ਆਪਾਂ। ਬਾਟਮ ਇਹਦੀ ਹੈਗੀ ਆ ਜੀ ਇਹ ਵਾਲੀ। ਲਓ ਜੀ, ਬਾਟਮ ਦੇ ਪਲਾਜੋ ਤੇ ਵੀ ਡਿਜ਼ਾਈਨਿੰਗ ਕੀਤੀ ਹੋਈ ਆ, ਉਹ ਤੁਸੀਂ ਦੇਖ ਹੀ ਰਹੇ ਹੋ। ਇਹ ਵਾਲੀ ਪਲਾਜੋ ਵੀ ਬਣਾ ਸਕਦੇ ਹੋ। ਅਗਰ ਕੋਈ ਮੇਰੀ ਭੈਣ ਸਲਵਾਰ ਬਣਾਉਣਾ ਚਾਹੁੰਦੀ, ਸਲਵਾਰ ਵੀ ਬਣਾ ਸਕਦੀ ਹੈ। ਪੂਰੀ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਇਹ ਵਾਲਾ ਜਿਹੜਾ ਆ ਗਿਆ ਜੀ ਸ਼ਰਟ ਆ ਗਿਆ, ਸ਼ਰਟ ਨੂੰ ਪ੍ਰੋਪਰ ਆਪਾਂ ਡਿਜ਼ਾਈਨਿੰਗ ਪੀਸ ਬਣਾ ਸਕਦੇ ਹਾਂ। ਅਗਰ ਕੋਈ ਮੇਰੀ ਭੈਣ ਪਲਾਜ਼ੋ ਨਾਲ ਬਣਾਉਣਾ ਚਾਹੁੰਦੇ ਨੇ, ਪਲਾਜ਼ੋ ਨਾਲ ਵੀ ਬਣਾ ਸਕਦੇ ਨੇ। ਇਹ ਆਹ ਵਾਲਾ ਇਹਦਾ ਜਿਹੜਾ ਆ ਗਿਆ ਦੁਪੱਟਾ ਆ ਗਿਆ ਜੀ। ਵੈਸੇ ਜਿਹੜਾ ਇਹ ਸੂਟ ਦਾ ਪ੍ਰਾਈਸ ਹੈਗਾ ਤੇਈ ਸੌ ਪੰਜਾਹ ਰੁਪਏ ਪ੍ਰਾਈਸ ਆ। ਆਪਾਂ ਨੇ ਇਹ ਵਾਲਾ ਡਿਸਕਾਊਂਟ ਦੇ ਉੱਪਰ ਕੱਢਿਆ, ਡਿਸਕਾਊਂਟ ਤੇ ਜਿਹੜਾ ਇਹਦੇ ਪ੍ਰਾਈਸ ਹੈਗਾ ਜੀ ਸਾਢੇ ਸੋਲਾਂ ਸੌ ਰੁਪਇਆ ਪ੍ਰਾਈਸ ਆ। ਅਗਰ ਕੋਈ ਮੇਰੀ ਭੈਣ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਲੈਣਾ ਚਾਹੁੰਦੇ ਨੇ ਸਾਡੇ, ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਜਿਹੜਾ ਇਹਦਾ ਫਰੈਸ਼ ਆਰਟੀਕਲ ਦਾ ਪ੍ਰਾਈਸ ਹੈ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀਰੇ, ਸਾਢੇ ਤੇਈ ਸੌ ਪ੍ਰਾਈਸ ਆ। ਇਹ ਜਿਹੜਾ ਡਿਸਕਾਊਂਟ ਦੇ ਉੱਪਰ ਆਪਣਾ ਪ੍ਰਾਈਸ ਆ ਸਾਢੇ ਸੋਲਾਂ ਸੌ ਰੁਪਏ ਦਾ ਪ੍ਰਾਈਸ ਆ। ਇਹ ਵਾਲਾ ਦੁਪੱਟਾ ਕਾਟਨ ਦਾ ਪ੍ਰੋਪਰ ਲੈਸ ਵਗੈਰਾ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਬਹੁਤ ਹੀ ਸੋਹਣੀ ਲੈਸਾਂ ਦੀ ਡਿਜ਼ਾਈਨਿੰਗ ਵਿਚਕਾਰ ਵੀ ਦਿੱਤੀ ਹੋਈ ਆ। ਇਹ ਜਿਹੜਾ ਬਾਟਮ ਆ ਗਈ ਜੀ, ਬਾਟਮ ਤੇ ਤੁਸੀਂ ਦੇਖ ਸਕਦੇ ਹੋ ਲੈਸ ਵਗੈਰਾ ਲਗਾ ਕੇ ਪ੍ਰੋਪਰ ਇਹਦੀ ਵੀ ਡਿਜ਼ਾਈਨਿੰਗ ਕੀਤੀ। ਇਹਨੂੰ ਚਾਹੇ ਤੁਸੀਂ ਆਪਣੀ ਸਲਵਾਰ ਬਣਾ ਲਓ ਪਟਿਆਲਾ ਸਾਈਜ਼, ਚਾਹੇ ਦੀ ਸਟ੍ਰੇਟ ਸਲਵਾਰ ਬਣਾ ਲਓ, ਚਾਹੇ ਦੀ ਪਲਾਜ਼ੋ ਬਣਾ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੋ ਵੀ ਬਣਾਉਣਾ ਚਾਹੁੰਦੇ ਹੋ। ਜਿਹੜਾ ਇਹਦਾ ਆਪਣਾ ਸ਼ਰਟ ਦਾ ਹੈਗਾ, ਸ਼ਰਟ ਦੇ ਵੀ ਨੀਚੇ ਘੇਰੇ ਦੇ ਉੱਪਰ ਪ੍ਰੋਪਰ ਜਿਹੜੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਦਿੱਤੀ ਹੋਈ ਹੈ। ਸਾਰੇ ਦੇ ਵਿੱਚ ਨਾ ਜਿਹੜਾ ਆ ਪੇਂਟ ਹੋਇਆ ਹੋਇਆ ਹੈਗਾ, ਤੁਸੀਂ ਦੇਖ ਲਓ, ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ। ਇਹ ਪੇਂਟ ਹੋਇਆ ਹੋਇਆ ਹੈਗਾ, ਆਹ ਵਾਲਾ ਜਿਹੜਾ ਵਰਕ ਹੋਇਆ, ਫੈਬਰਿਕ ਵੀ ਬਹੁਤ ਸੋਹਣਾ ਹੈਗਾ, ਪਿਓਰ ਕਾਟਨ ਦਾ ਫੈਬਰਿਕ ਆ। ਬਾਕੀ ਆਪਾਂ ਤੁਹਾਨੂੰ ਬਾਹਾਂ ਵੀ ਦਿਖਾਉਣੇ ਆ ਜੀ, ਬਾਹਾਂ ਤੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਇਹ ਆ ਗਈਆਂ ਬਾਹਾਂ ਜੀ, ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਆਪਣਾ ਵਰਕ, ਹਾਂਜੀ, ਲੈਸ ਲੱਗੀ ਹੋਈ ਹੈਗੀ। ਇਹ ਤੁਸੀਂ ਦੇਖ ਸਕਦੇ ਹੋ, ਬਾਹਾਂ ਦੇ ਉੱਪਰ ਲੈਸ ਲੱਗੀ ਹੋਈ ਹੈਗੀ। ਆਹ ਵਾਲਾ ਜਿਹੜਾ ਆ ਗਿਆ ਦੁਪੱਟੇ ਨਾਲ ਦਾ ਕੱਪੜਾ ਪਾ ਕੇ ਜਿਹੜੀ ਲੈਸਸ ਵਗੈਰਾ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਆ। ਪ੍ਰਾਈਸ ਸਿਰਫ ਸਾਢੇ ਸੋਲਾਂ ਸੌ। ਫਰੈਸ਼ ਦਾ ਪ੍ਰਾਈਸ ਮੈਂ ਮੈਂਸ਼ਨ ਕਰ ਹੀ ਦਿੱਤਾ, ਬਾਕੀ ਮੈਂ ਸਾਰੇ ਸੂਟਾਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਲਾਈਕ ਜਿੱਦਾਂ ਇਹ ਵਾਲਾ ਹੋ ਗਿਆ ਸੱਤ ਦਾ ਹੋ ਗਿਆ ਜੀ, ਇਹ ਵਾਲਾ ਹੋ ਗਿਆ ਇੱਕ ਹਜ਼ਾਰ ਦਾ ਹੋ ਗਿਆ ਜੀ, ਇਹ ਵਾਲਾ ਹੋ ਗਿਆ ਸਿਰਫ ਪੰਜ ਸੌ ਰੁਪਏ ਦੇ ਵਿੱਚ। ਲਾਸਟ ਟਾਈਮ ਜਿੰਨਾ ਵੀ ਆਪਣਾ ਸਟਾਕ ਆਇਆ ਸੀ ਸਾਰਾ ਸੋਲਡ ਹੋ ਗਿਆ। ਇੱਕ ਇਹਦੇ ਵਿੱਚ ਆਪਣੇ ਕੋਲੇ ਯੈਲੋ ਕਲਰ ਜ਼ਰੂਰ ਆਪਣੇ ਕੋਲੇ ਪਿਆ ਹੈਗਾ। ਆਰਗੰਡੀ ਵਾਲੇ ਵੀ ਜਿੰਨੇ ਆਪਾਂ ਨੇ ਸੂਟ ਪਾਏ ਸੀ ਇਹ ਵੀ ਸਾਰੇ ਸੋਲਡ ਹੋ ਗਏ। ਰਿਪੀਟ ਦੇ ਉੱਪਰ ਆਪਣੇ ਇਹ ਵਾਲੇ ਸਾਰੇ ਡਿਜ਼ਾਈਨ ਨੇ ਜਿਹੜੇ ਰਿਪੀਟ ਦੇ ਉੱਪਰ ਆਏ ਹੋਏ ਨੇ। ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਸੂਟ ਸਾਡੇ ਕੋਲੋਂ ਲੈ ਲੈਣਾ ਚਾਹੁੰਦੇ ਆ ਤਾਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਕਿ ਆਪਣਾ ਘਰ ਤੋਂ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਨੇ। ਇੱਕ ਚੀਜ਼ ਹੋਰ ਵੀਰੇ ਮੈਂ ਦੱਸਣਾ ਸੀਗਾ, ਆਪਾਂ ਲਹਿਰੇ ਗਾਗੇ ਦੇ ਵਿੱਚ ਤਿੰਨ ਅਗਸਤ ਨੂੰ ਐਗਜੀਬਿਸ਼ਨ ਲਗਵਾ ਰਹੇ ਹਾਂ। ਇਸ ਐਗਜੀਬਿਸ਼ਨ ਦੇ ਵਿੱਚ ਅਗਰ ਕਿਸੇ ਮੇਰੀ ਭੈਣ ਨੇ ਸਟਾਲ ਬੁੱਕ ਕਰਵਾਉਣੀ ਆ ਤਾਂ ਸਾਡੇ ਨਾਲ ਉਹ ਵੀ ਕੰਟੈਕਟ ਕਰ ਸਕਦੇ ਨੇ। ਇਸ ਐਗਜੀਬਿਸ਼ਨ ਦੀ ਕੋਈ ਐਂਟਰੀ ਫੀਸ ਨਹੀਂ ਹੈਗੀ, ਐਂਟਰੀ ਫੀਸ ਨਹੀਂ ਹੈਗੀ। ਜੇ ਕਿਸੇ ਮੇਰੀ ਭੈਣ ਨੇ ਦੇਖਣਾ ਹੋਣਾ, ਫ੍ਰੀ ਆਫ ਕਾਸਟ ਕਾਸਟ ਹੈ ਜਿਹੜਾ, ਤੁਸੀਂ ਦੇਖਣ ਆ ਸਕਦੇ ਹੋ ਜੀ। ਐਂਡ ਫ੍ਰੀ ਨੇਲ ਆਰਟ ਹੋਊਗਾ ਉੱਥੇ। ਮੇਰੀਆਂ ਭੈਣਾਂ ਜ਼ਰੂਰ ਉਸ ਉੱਥੇ ਪਹੁੰਚਿਓ ਜੀ ਉਸ ਐਗਜੀਬਿਸ਼ਨ ਦੇ ਵਿੱਚ। ਬਾਕੀ ਕਿਉਂਕਿ ਜਿਹੜੀਆਂ ਭੈਣਾਂ ਸਟਾਲ ਲਗਾਉਣਗੀਆਂ ਉਹਨਾਂ ਦਾ ਹੌਸਲਾ ਵਧੂਗਾ ਅਗਰ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋਗੇ ਐਂਡ ਉਹਨਾਂ ਤੋਂ ਚੀਜ਼ਾਂ ਬਾਏ ਕਰੋਗੇ ਜੀ। ਸੋ ਵੱਧ ਤੋਂ ਵੱਧ ਉੱਥੇ ਜ਼ਰੂਰ ਪਹੁੰਚਣਾ। ਲਹਿਰਾ ਗਾਗਾ ਤਿੰਨ ਤਰੀਕ, ਜੀਪੀਐਫ ਪੈਲਸ, ਦਿਨ ਐਤਵਾਰ, ਤਿੰਨ ਅਗਸਤ ਨੂੰ ਐਤਵਾਰ ਦੇ ਦਿਨ ਜੀਪੀਐਫ ਪੈਲਸ ਆ ਜਿਹੜੀ ਬਿਲਕੁਲ ਬੱਸ ਸਟੈਂਡ ਦੇ ਨੇੜੇ ਆ ਜੀ, ਉੱਥੇ ਐਗਜੀਬਿਸ਼ਨ ਲੱਗ ਰਹੀ ਆ। ਉੱਥੋਂ ਦੂਰੋਂ ਦੂਰੋਂ ਮੇਰੀਆਂ ਭੈਣਾਂ ਪਹੁੰਚ ਰਹੀਆਂ ਨੇ। ਕੋਈ ਬੁਟੀਕ ਵਾਲੀ ਜੀ ਆਣਗੇ ਚੰਡੀਗੜ੍ਹ ਤੋਂ, ਕੋਈ ਪਟਿਆਲੇ ਤੋਂ, ਕੋਈ ਬਠਿੰਡੇ ਤੋਂ, ਕੋਈ ਬਰਨਾਲੇ ਤੋਂ, ਕੋਈ ਲੋਕਲ ਸੁਨਾਮ ਤੋਂ ਹੀ ਹੋਣਗੇ। ਸੋ ਸਾਰੀਆਂ ਭੈਣਾਂ ਆਪੋ ਆਪਣੀਆਂ ਚੀਜ਼ਾਂ ਜਿਹੜੀਆਂ ਬਣਾਈਆਂ ਹੋਣਗੀਆਂ ਹੱਥ ਨਾਲ ਲੈ ਕੇ ਆਉਣਗੀਆਂ। ਸੋ ਜ਼ਰੂਰ ਪਹੁੰਚਣਾ ਤੇ ਉਹਨਾਂ ਕੋਲੋਂ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣਾ ਤੇ ਖਰੀਦਣਾ ਵੀ ਜ਼ਰੂਰ। ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ। Thank you ਜੀ ਫੁੱਲ ਵੀਡੀਓ ਦੇਖਣ ਲਈ।